ਪੰਜਾਬ ਭਾਰਤ ਦਾ ਪਹਿਲਾ ਸੂਬਾ ਬਣ ਚੁੱਕਾ ਜਿੱਥੇ ਸੜਕ ਸੁਰੱਖਿਆ ਫੋਰਸ ਸ਼ੁਰੂ ਕੀਤੀ ਜਾ ਰਹੀ ਆ। ਇਹ ਐਲਾਨ ਸੂਬੇ ਦੇ ਮੁੱਖ ਮੰਤਰੀ bhagwant mann ਨੇ ਕਰ ਦਿੱਤਾ ਹੈ। ਅਗਰ ਦੁਨੀਆ ਭਰ ਦੀ ਗੱਲ ਕੀਤੀ ਜਾਵੇ ਤਾਂ ਦੁਬਈ ਤੋਂ ਬਾਅਦ ਪੰਜਾਬ ਇੱਕ ਅਜਿਹਾ ਮਾਣਮੱਤਾ ਸੂਬਾ ਜਿੱਥੇ ਸੜਕੀ ਹਾਦਸਿਆਂ ਨੂੰ ਧਿਆਨ ਵਿੱਚ ਰੱਖਦੇ ਹੋਏ ਜਿਹੜਾ ਵਾ ਉਹ ਇਸ ਫੋਰਸ ਦਾ ਗਠਨ ਕੀਤਾ ਗਿਆ, ਜਿਸ ਨੂੰ ਸੜਕ ਸੁਰੱਖਿਆ ਫੋਰਸ ਮਤਲਬ ਐਸ ਐਸ ਐਫ ਦਾ ਨਾਮ ਦਿੱਤਾ ਗਿਆ ਤੇ ਜਿਸ ਦੀ ਸਰਕਾਰ ਨੇ ਮਨਜ਼ੂਰੀ ਵੀ ਦੇ ਦਿੱਤੀ ਹੈਗੀ ਆ। ਤੇ ਇਸ ਫੋਰਸ ਦੇ ਵਿੱਚ ਰਾਤ ਦਿਨ ਸੜਕਾਂ ਤੇ ਮੁਲਾਜ਼ਮ ਦਿਖਣਗੇ। ਇਸ ਫੋਰਸ ਦੇ ਵਿੱਚ ਪੰਦਰਾਂ ਸੌ ਦੇ ਕਰੀਬ ਮੁਲਾਜ਼ਮ ਜਿਹੜੇ ਨੇ ਉਹ ਭਰਤੀ ਕਰ ਲਏ ਗਏ ਨੇ ਜਾਂ ਬਾਕੀ ਫੋਰਸ ਚੋਂ ਲਿਆ ਕੇ ਐਡਜਸਟ ਕਰ ਲਏ ਗਏ ਨੇ। ਹਰ ਪੱਚੀ ਤੀਹ ਕਿਲੋਮੀਟਰ ਬਾਅਦ ਸੜਕ ਸੁਰੱਖਿਆ ਫੋਰਸ ਦੇ ਮੁਲਾਜ਼ਮ ਅਧਿਕਾਰੀ ਰੋਡ ਤੇ ਦਿਖਣਗੇ ਕਿ ਜੇ ਕਿਸੇ ਨੂੰ ਲੋੜ ਪੈਣ ਤੇ ਹਨੇਰੇ ਸਵੇਰੇ ਮਦਦ ਦੀ ਜ਼ਰੂਰਤ ਪਈ ਤਾਂ ਇਹ ਫੋਰਸ ਉਹ ਮਦਦ ਮੁਹੱਈਆ ਕਰਵਾਏਗੀ। ਜੇ ਰੋਡ ਤੇ ਕੋਈ ਹਾਦਸਾ, ਤੁਰੰਤ ਇਹ ਫੋਰਸ ਲੋਕਾਂ ਕੋਲ ਪਹੁੰਚੇਗੀ। ਅਗਰ ਰੋਡ ਤੇ ਕੋਈ ਟ੍ਰੈਫਿਕ ਆ, ਰੋਡ ਤੇ ਕੋਈ ਟਰੱਕ ਟਰੈਲੀ ਖਰਾਬ ਆ ਜਾਂ ਹਾਦਸਾ ਹੋਇਆ, ਇਹ ਤੁਰੰਤ ਜਿਹੜਾ ਰਾਸਤਾ ਵਾ ਉਹ ਕਲੀਅਰ ਕਰਵਾਏਗੀ ਤੇ ਇਸ ਨਾਲ ਜਿੱਥੇ ਲੋਕਾਂ ਦਾ ਜਾਨੀ ਤੇ ਮਾਲੀ ਨੁਕਸਾਨ ਹੋਣ ਤੋਂ ਵੀ ਬਚੇਗਾ, ਉੱਥੇ ਲੋਕ ਰੋਡ ਤੇ ਵੀ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨਗੇ, ਕਿਉਂਕਿ ਜੇ ਤੁਸੀਂ ਹਨੇਰੇ ਸਵੇਰੇ ਜਾ ਰਹੇ ਹੋ ਤੇ ਪੱਚੀ ਤੀਹ ਕਿਲੋਮੀਟਰ ਦੇ ਦਾਇਰੇ ਦੇ ਵਿੱਚ ਤੁਹਾਨੂੰ ਇਹ ਮੁਲਾਜ਼ਮ ਰੋਡ ਤੇ ਹਰ ਵੇਲੇ ਦਿਖਿਆ ਕਰਨਗੇ। ਇਸ ਫੋਰਸ ਦੇ ਜਿਹੜੇ ਐਸਐਸਪੀ ਲਗਾਏ ਗਏ ਨੇ ਉਹ ਓਲੰਪੀਅਨ ਹਾਕੀ ਖਿਡਾਰੀ ਗਗਨਜੀਤ ਸਿੰਘ, ਉਹਨਾਂ ਨੂੰ ਐਸਐਸਪੀ ਲਗਾਇਆ ਗਿਆ। ਕਹਿ ਸਕਦੇ ਕਿ ਸੜਕ ਸੁਰੱਖਿਆ ਫੋਰਸ ਮਤਲਬ ਐਸਐਸਐਫ ਦੇ ਪਹਿਲੇ ਐਸਐਸਪੀ ਬਣਨ ਦਾ ਮਾਣ ਦੇਸ਼ ਦੇ ਉੱਘੇ ਹਾਕੀ ਖਿਡਾਰੀ ਜਿਹੜੇ ਰਹਿ ਚੁੱਕੇ ਨੇ, ਓਲੰਪੀਅਨ ਨੇ, ਉਹ ਅਰਜਨਾ ਅਵਾਰਡੀ ਨੇ ਗਗਨਜੀਤ ਸਿੰਘ, ਤੇ ਗਗਨਜੀਤ ਸਿੰਘ ਹੋਣੀ ਇਸ ਫੋਰਸ ਦੇ ਪਹਿਲੇ ਐਸਐਸਪੀ ਲੱਗ ਗਏ ਨੇ। ਅਗਰ ਗਗਨਜੀਤ ਹੋਣਾਂ ਦੀ ਗੱਲ ਕੀਤੀ ਜਾਵੇ ਤਾਂ ਦੋ ਹਜ਼ਾਰ ਦੇ ਦੋ ਵਿੱਚ ਉਹ ਸਪੋਰਟਸ ਕੋਟੇ ਓਲੰਪੀਅਨ ਹੋਣ ਦੇ ਖਾਤਰ ਪੰਜਾਬ ਨੇ ਉਹਨਾਂ ਦੀਆਂ ਬਿਹਤਰੀਨ ਸੇਵਾਵਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਦੋ ਹਜ਼ਾਰ ਦੋ ਦੇ ਵਿੱਚ ਉਹਨਾਂ ਨੂੰ ਡਾਇਰੈਕਟ ਡੀਐਸਪੀ ਅਹੁਦੇ ਤੇ ਭਰਤੀ ਕੀਤਾ ਗਿਆ ਸੀ। ਉਸ ਤੋਂ ਬਾਅਦ ਉਹਨਾਂ ਨੂੰ ਪ੍ਰਮੋਸ਼ਨ ਮਿਲਦੀ ਗਈ ਆ ਤੇ ਬਤੌਰ ਉਹਨਾਂ ਨੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਵਿੰਗਾਂ ਦੇ ਵਿੱਚ ਕੰਮ ਕੀਤਾ। ਅਗਰ ਦੋ ਹਜ਼ਾਰ ਪੰਦਰਾਂ ਦੀ ਗੱਲ ਕੀਤੀ ਜਾਵੇ ਤਾਂ ਉਹ D C P Amritsar as a investigation ਬਤੌਰ ਕੰਮ ਕਰ ਚੁੱਕੇ ਨੇ। ਫਿਰ ਅੰਮ੍ਰਿਤਸਰ ਦੇ ਵਿੱਚ ਡੀਸੀਪੀ ਕਰੋਨਾ ਕਾਲ ਦੇ ਵਿੱਚ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ। ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਵੀਹ ਉੱਨੀ ਵੀਹ ਤੱਕ ਉਹਨਾਂ ਨੇ ਡੀਐਸ ਡੀਸੀਪੀ ਇਨਵੈਸਟੀਗੇਸ਼ਨ ਲੁਧਿਆਣਾ ਦੇ ਵਿੱਚ ਕੰਮ ਕੀਤਾ ਹੈਗਾ। ਉਸ ਤੋਂ ਬਾਅਦ ਪੰਜਾਬ ਸਰਕਾਰ ਨੇ ਉਹਨੂੰ ਪੰਜਾਬ ਵਿਜੀਲੈਂਸ ਬਿਊਰੋ ਦੇ ਈ ਓ ਡਬਲਯੂ ਵਿੰਗ ਦੇ ਵਿੱਚ ਏ ਆਈ ਜੀ ਦੇ ਤੌਰ ਤੇ ਲਗਾਇਆ, ਉੱਥੇ ਉਹਨਾਂ ਨੇ ਕੰਮ ਕੀਤਾ। ਇਸ ਤੋਂ ਇਲਾਵਾ ਉਹਨਾਂ ਨੂੰ ਐਸਐਸਪੀ ਵਿਜੀਲੈਂਸ ਰੋਪੜ ਰੇਂਜ ਦੀ ਜ਼ਿੰਮੇਵਾਰੀ ਦਿੱਤੀ ਗਈ ਆ, ਉੱਥੇ ਵੀ ਉਹਨਾਂ ਨੇ ਵਧੀਆ ਕੰਮ ਕੀਤਾ। ਇਸ ਤੋਂ ਬਾਅਦ ਉਹਨਾਂ ਨੂੰ ਟ੍ਰੈਫਿਕ ਪੁਲਿਸ ਦੇ ਵਿੱਚ, ਪੰਜਾਬ ਟ੍ਰੈਫਿਕ ਪੁਲਿਸ ਦੇ ਵਿੱਚ ਬਤੌਰ ਏ ਆਈ ਜੀ ਨਿਯੁਕਤ ਕੀਤਾ ਗਿਆ, ਜਿੱਥੇ ਉਹਨਾਂ ਨੇ ਸੜਕ ਸੁਰੱਖਿਆ ਫੋਰਸ ਦੇ ਤਹਿਤ ਜਿਹੜੀ ਰੂਪਰੇਖਾ ਨਿਭਾਉਣ ਦੇ ਵਿੱਚ ਜਿਹੜੇ ਪੰਜਾਬ ਦੇ ਸਪੈਸ਼ਲ ਟ੍ਰੈਫਿਕ ਪੁਲਿਸ ਦੇ ਏਡੀਜੀਪੀ ਨੇ ਏਐਸ ਰਾਏ, ਉਹਨਾਂ ਦੇ ਨਾਲ ਕੰਮ ਕੀਤਾ ਹੈਗਾ। ਤੇ ਜਿੰਨੀ ਵੀ ਸੜਕ ਸੁਰੱਖਿਆ ਫੋਰਸ ਆ, ਉਹਨਾਂ ਦੀ ਅਗਵਾਈ ਹੇਠ ਗਗਨਜੀਤ ਸਿੰਘ ਹੋਣਾਂ ਨੇ ਕੰਮ ਕੀਤਾ, ਜਿਸ ਦੇ ਚੱਲਦਿਆਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਣਾਂ ਨੇ ਗਗਨਜੀਤ ਸਿੰਘ ਹੋਣਾਂ ਨੂੰ ਸੜਕ ਸੁਰੱਖਿਆ ਫੋਰਸ ਦਾ ਪਹਿਲਾ ਐਸਐਸਪੀ ਨਿਯੁਕਤ ਕਰ ਦਿੱਤਾ ਗਿਆ। ਔਰ ਨਾਲ ਦੀ ਨਾਲ ਗਗਨਜੀਤ ਸਿੰਘ ਹੋਣਾਂ ਨੂੰ ਜਿੱਥੇ ਐਸਐਸਪੀ ਸੜਕ ਸੁਰੱਖਿਆ ਫੋਰਸ ਦਾ ਐਸਐਸਪੀ ਨਿਯੁਕਤ ਕੀਤਾ, ਨਾਲ ਦੀ ਨਾਲ ਉਹਨਾਂ ਨੂੰ ਆਈਆਰਬੀ ਦੀ ਸੈਕੰਡ ਬਟਾਲੀਅਨ ਜਿਹੜੀ ਬਹਾਦਰਗੜ੍ਹ ਆ, ਉਹਦੇ ਦੇ ਵਿੱਚ ਵੀ ਕਮਾਂਡਰ ਦੀ ਜ਼ਿੰਮੇਵਾਰੀ ਦਿੱਤੀ ਗਈ ਆ। ਅਗਰ ਗੱਲ ਕੀਤੀ ਜਾਵੇ ਤਾਂ ਐਸਐਸਐਫ ਦੇ ਵਿੱਚ ਦੱਸਿਆ ਜਾ ਰਿਹਾ ਕਿ ਸ਼ੁਰੂਆਤੀ ਦੌਰ ਤੇ ਪੰਦਰਾਂ ਸੌ ਦੇ ਕਰੀਬ ਮੁਲਾਜ਼ਮ ਹੋਣਗੇ ਵੱਖ-ਵੱਖ ਅਹੁਦਿਆਂ ਦੇ, ਚਾਹੇ ਉਹਦੇ ਸਿਪਾਹੀ, ਹੌਲਦਾਰ, A S I, sub inspector, inspector, D S P, S P rank ਦੇ ਵੀ ਅਧਿਕਾਰੀ ਹੋਣਗੇ। ਤੇ ਪੰਜਾਬ ਦੀਆਂ ਸਾਰੀਆਂ ਸੜਕਾਂ ਤੇ ਪੱਚੀ ਤੋਂ ਤੀਹ ਕਿਲੋਮੀਟਰ ਦੇ ਦਾਇਰੇ ਦੇ ਵਿੱਚ ਇਹ ਫੋਰਸ ਹੋਏਗੀ। ਉਹਨਾਂ ਕੋਲ ਸਪੈਸ਼ਲ ਗੱਡੀਆਂ ਹੋਣਗੀਆਂ, ਹਰ ਤਰ੍ਹਾਂ ਦੀ ਮੁੱਢਲੀ ਸਹਾਇਤਾ, ਪੂਰੀ ਤਰ੍ਹਾਂ ਨਵੀਂ ਤਕਨੀਕ ਦੇ ਨਾਲ ਜਿਹੜੀਆਂ ਗੱਡੀਆਂ, ਲੋੜੀਂਦੇ ਜਿਹੜੇ ਉੱਥੇ ਦਸਤਾਵੇਜ਼ ਜਾਂ ਹੋਰ ਜੇ ਸਮੱਗਰੀ ਹੋਏਗੀ, ਪੂਰੀ ਲੈਸ ਹੋਏਗੀ। ਇਸ ਦਾ ਐਲਾਨ ਕਈ ਵਾਰ ਖੁਦ ਮੁੱਖ ਮੰਤਰੀ ਭਗਵੰਤ ਮਾਨ ਕਰ ਚੁੱਕੇ ਨੇ। ਅੱਜ ਵੀ ਉਹਨਾਂ ਨੇ ਲੁਧਿਆਣਾ 'ਚ ਕੌਮੀ ਝੰਡਾ ਲਹਿਰਾਉਣ ਤੋਂ ਬਾਅਦ ਪੰਜਾਬ ਦੀ ਜਨਤਾ ਨੂੰ ਇਸ ਬਾਰੇ ਦੱਸਿਆ ਕਿ ਜਿਹੜਾ ਐਸਐਸਐਫ ਦਾ ਸੀ ਗਠਨ ਕਰ ਦਿੱਤਾ ਗਿਆ, ਕੱਲ੍ਹ ਤੋਂ ਰਸਮੀ ਤੌਰ ਤੇ ਸ਼ੁਰੂਆਤ ਹੋ ਜਾਏਗੀ। ਉਹਨਾਂ ਨੇ ਕਿਹਾ ਕਿ ਸੜਕ ਦੁਰਘਟਨਾ ਵਿੱਚ ਪਰਿਵਾਰ ਦੇ ਪਰਿਵਾਰ ਖਤਮ ਹੋ ਜਾਂਦੇ ਨੇ, ਕਈ ਰੋਡ ਤੇ ਟਰੱਕ ਖੜ੍ਹੇ ਹੁੰਦੇ ਨੇ, ਉਹਨਾਂ ਦੇ ਨਾਲ ਗੱਡੀਆਂ ਟਕਰਾ ਜਾਂਦੀਆਂ ਨੇ, ਮੌਤਾਂ ਹੋ ਜਾਂਦੀਆਂ ਨੇ। ਔਰ ਅਗਰ ਇਹਨਾਂ ਨੂੰ ਅਸੀਂ ਅੱਧੀਆਂ ਵੀ ਕਰਨ ਦੇ ਵਿੱਚ ਕਾਮਯਾਬ ਹੋ ਗਿਆ ਤੇ ਅਸੀਂ ਹਰ ਮਹੀਨੇ ਤਿੰਨ ਹਜ਼ਾਰ ਪੰਜਾਬੀਆਂ ਦੀ ਜਾਨ ਬਚਾ ਸਕਦੇ ਨੇ, ਤੇ ਜਿਸ ਕਰਕੇ ਅਸੀਂ ਇਹ ਸੜਕ ਸੁਰੱਖਿਆ ਫੋਰਸ ਦਾ ਸ਼ੁਰੂਆਤ ਕਰਨ ਜਾ ਰਹੇ ਹਾਂ, ਕਿਉਂਕਿ ਮੰਨਿਆ ਜਾ ਰਿਹਾ ਕਿ ਪੰਜਾਬ 'ਚ ਸੜਕੀ ਹਾਦਸਿਆਂ ਦੌਰਾਨ ਬਹੁਤ ਜ਼ਿਆਦੀਆਂ ਮੌਤਾਂ ਹੋ ਜਾਂਦੀਆਂ ਨੇ, ਖਾਸ ਕਰਕੇ ਧੁੰਦ ਦੇ ਦਿਨਾਂ ਵਿੱਚ ਓਵਰਲੋਡਿੰਗ ਦੇ ਕਾਰਨ ਜਾਂ ਰੋਡ ਤੇ ਲੋਕ ਟਰੱਕ, ਕਾਰਾਂ, ਵਾਹਨ ਖੜ੍ਹੇ ਕਰ ਦਿੰਦੇ, ਜਿਸ ਕਰਕੇ ਇਹ ਜਿਹੜੇ ਨੇ ਹਾਦਸੇ ਹੋ ਜਾਂਦੇ ਨੇ। ਔਰ ਕਿਸ ਵੇਲੇ ਹਾਦਸੇ ਹੋ ਜਾਂਦੇ ਨੇ ਤੇ ਲੋਕਾਂ ਨੂੰ ਮੁੱਢਲੀ ਸਹਾਇਤਾ ਵੀ ਮੌਕੇ ਤੇ ਨਹੀਂ ਮਿਲਦੀ। ਤੇ ਹੁਣ ਇਹ ਸਰਕਾਰ ਨੇ ਜਿਹੜਾ ਸੜਕ ਸੁਰੱਖਿਆ ਫੋਰਸ ਦਾ ਸ਼ੁਰੂਆਤ ਕੀਤੀ, ਇਸ ਨਾਲ ਕਾਫੀ ਉਮੀਦ ਹੈ ਕਿ ਕੀਮਤੀ ਜਾਨਾਂ ਬਚਣਗੀਆਂ। ਔਰ ਇੱਥੋਂ ਤੱਕ ਕਿ ਸਰਕਾਰ ਨੇ ਨਾਲ ਦੀ ਨਾਲ ਇੱਕ ਦਿੱਲੀ ਸਰਕਾਰ ਦੀ ਤਰਜ਼ ਤੇ farishtey scheme ਵੀ ਸ਼ੁਰੂ ਕੀਤੀ ਆ ਕਿ ਖੁਦਾ ਨਾ ਖਾਸਤਾ ਅਗਰ ਸੜਕ ਹਾਦਸੇ ਦੌਰਾਨ ਕੋਈ ਜ਼ਖਮੀ ਆ ਤੇ ਜੇ ਉਹਨੂੰ ਹੋਰ ਕੋਈ ਰਾਹਗੀਰ ਮੌਕੇ ਸਿਰ ਹਸਪਤਾਲ, ਚਾਹੇ ਉਹ ਸਰਕਾਰੀ ਚਾਹੇ ਪ੍ਰਾਈਵੇਟ ਆ, ਭਰਤੀ ਕਰਵਾ ਦੇਗਾ, ਉਹਦੀ ਜਾਨ ਵੀ ਬਚ ਜਾਊਗੀ।
ਤੇ ਜਿਹੜਾ ਹਸਪਤਾਲ ਪਹੁੰਚਾਉਣ ਵਾਲਾ ਰਾਹਗੀਰ ਦੂਜਾ ਹੋਊਗਾ, ਉਹਨੂੰ ਕੋਈ ਕਾਨੂੰਨੀ ਅੜਚਨ ਨਹੀਂ ਆਏਗੀ, ਕਾਨੂੰਨੀ ਖੱਜਲ ਖੁਆਰੀ ਦਾ ਸਾਹਮਣਾ ਨਹੀਂ ਕਰਨਾ ਪਏਗਾ, ਉਹ ਗਵਾਹ ਨਹੀਂ ਬਣੇਗਾ, ਉਲਟਾ ਸਰਕਾਰ ਨੂੰ ਦੋ ਹਜ਼ਾਰ ਰੁਪਏ ਦਾ ਇਨਾਮ ਵੀ ਦੇਵੇਗੀ। ਤੇ ਉਮੀਦ ਕਰਦੇ ਹਾਂ ਕਿ ਜਿਹੜੇ ਹੁਣ ਸਰਕਾਰ ਨੇ ਨਵੀਂ ਸੜਕ ਸੁਰੱਖਿਆ ਫੋਰਸ ਸ਼ੁਰੂਆਤ ਕੀਤੀ, ਇਹਦੇ ਨਾਲ ਪੰਜਾਬ ਦੀਆਂ ਜਿਹੜੇ ਕੀਮਤੀ ਜਾਨਾਂ ਉਹ ਸੜਕੀ ਹਾਦਸਿਆਂ ਦੌਰਾਨ ਬਚਣਗੀਆਂ। ਔਰ ਜਿਹੜੇ ਪੰਜਾਬ ਸਰਕਾਰ ਨੇ ਪਹਿਲੇ ਐਸਐਸਪੀ ਇਸ ਫੋਰਸ ਦੇ ਲਗਾਏ ਨੇ, ਉਹ ਨੇ ਗਗਨਜੀਤ ਸਿੰਘ ਹੋਣੀ, ਜਿਹੜੇ ਪਿਛਲੇ ਇੱਕੀ ਸਾਲ ਤੋਂ ਪੰਜਾਬ ਪੁਲਿਸ ਦੇ ਵਿੱਚ ਬਤੌਰ ਉਹਨਾਂ ਡੀਐਸਪੀ ਰੈਂਕ ਤੋਂ ਆਪਣੀ ਸ਼ੁਰੂਆਤ ਕੀਤੀ ਤੇ ਇਸ ਟਾਈਮ ਉਹ ਐਸਐਸਪੀ ਅਹੁਦੇ ਦੇ ਅਧਿਕਾਰੀ ਨੇ। ਉਹਨਾਂ ਦੀ ਅਗਵਾਈ ਹੇਠ ਪੰਜਾਬ ਦੀਆਂ ਜਾਨਾਂ ਬਚਣਗੀਆਂ ਔਰ ਸਰਕਾਰ ਦਾ ਜਿਹੜਾ ਮਿਸ਼ਨ ਆ, ਉਸ ਮਿਸ਼ਨ ਦੇ ਵਿੱਚ ਉਹ ਕਾਮਯਾਬ ਹੋਣਗੇ, ਕਿਉਂਕਿ ਅਗਰ ਇਸ ਫੋਰਸ ਨੇ ਇਮਾਨਦਾਰੀ ਦੇ ਨਾਲ ਕੰਮ ਕੀਤਾ, ਮਿਹਨਤ ਦੇ ਨਾਲ ਕੰਮ ਕੀਤਾ, ਰਾਤ ਦਿਨ ਦਿਨ ਕੰਮ ਕੀਤਾ, ਕਿ ਲਾਜ਼ਮੀ ਤੌਰ ਤੇ ਜਿਹੜਾ ਸਰਕਾਰ ਦਾ ਮਿਸ਼ਨ ਆ ਕਿ ਸੜਕ ਸੁਰੱਖਿਆ ਫੋਰਸ, ਉਹਨੂੰ ਜ਼ਰੂਰ ਲਾਜ਼ਮੀ ਤੌਰ ਤੇ ਕਾਮਯਾਬੀ ਮਿਲੇਗੀ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।